ਸਾਥੀਓ, ਨਮਸਕਾਰ। Vivek Sahitak Sansaar ਚੈਨਲ, ਜਿਸ ਦੇ ਉੱਤੇ ਮੈਂ ਅਕਸਰ ਆਪਣੀਆਂ ਕਵਿਤਾਵਾਂ, ਗੀਤ ਤੇ ਹੋਰ ਸਾਹਿਤਕ ਰਚਨਾਵਾਂ ਪਾਉਂਦਾ ਰਹਿੰਦਾ ਹਾਂ। ਤੇ ਜੇ ਕਿਤੇ ਕੋਈ ਸਾਹਿਤਕ ਸਰਗਰਮੀ ਹੋਵੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਤੇ ਸਾਥੀਓ, ਤੁਸੀਂ ਇਸ ਚੈਨਲ ਨੂੰ ਵੇਖਦੇ ਵੀ ਹੋ, ਪਸੰਦ ਵੀ ਕਰਦੇ ਹੋ, ਪਿਆਰ ਵੀ ਦਿੰਦੇ ਹੋ ਆਪਣਾ। ਤੇ ਮੇਰੀ ਬੇਨਤੀ ਇਹ ਹੈ ਕਿ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। Vivek Sahitak Sansaar ਚੈਨਲ, ਤੁਸੀਂ Vivek Kot Ise Khan ਵੀ ਜੇ ਲਿਖੋ ਨਾ, ਤੇ ਉਸੇ ਵੇਲੇ ਉਹ ਉੱਪਰ ਆ ਜਾਂਦਾ। ਤੇ ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰੋ। ਆਪ ਜੀ ਦੀ ਬੜੀ ਮਿਹਰਬਾਨੀ ਹੋਵੇਗੀ। ਤੇ ਹੁਣ ਪੇਸ਼ ਹੈ ਮੇਰੀ ਇੱਕ ਛੋਟੀ ਜਿਹੀ ਕਵਿਤਾ, ਤੇ ਇਸ ਨੂੰ ਜ਼ਰੂਰ ਸੁਣਨਾ, ਲਾਈਕ ਕਰਨਾ, ਦੋਸਤਾਂ ਨਾਲ ਸ਼ੇਅਰ ਕਰਨਾ। ਕਵਿਤਾ ਦੇ ਬੋਲ ਨੇ: ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ ਮਰ। ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ ਮਰ। ਜ਼ਖਮ ਕਈ ਤਾਂ ਅੱਲੇ ਰਹਿੰਦੇ, ਕਈ ਜਾਂਦੇ ਨੇ ਭਰ। ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ ਮਰ। ਜ਼ਖਮ ਕਈ ਤਾਂ ਅੱਲੇ ਰਹਿੰਦੇ, ਕਈ ਜਾਂਦੇ ਨੇ ਭਰ। ਅੱਖਾਂ ਵਿੱਚੋਂ ਵਗਦਾ ਪਾਣੀ, ਅੱਖਾਂ ਵਿੱਚੋਂ ਵਗਦਾ ਪਾਣੀ, ਰੂਹ 'ਚ ਭਰੇ ਉਦਾਸੀ। ਅੱਖਾਂ ਵਿੱਚੋਂ ਵਗਦਾ ਪਾਣੀ, ਰੂਹ 'ਚ ਭਰੇ ਉਦਾਸੀ। ਆਪਣੇ ਹੋ ਜਾਂਦੇ ਗੈਰ, ਹੈ ਬਸ ਇਹੋ ਕਹਾਣੀ। ਆਪਣੇ ਹੋ ਜਾਂਦੇ ਗੈਰ, ਹੈ ਬਸ ਇਹੋ ਕਹਾਣੀ। ਚੋਟ ਵੱਜੇ ਦਿਲ ਤੇ ਗਹਿਰੀ, ਛਾ ਜਾਂਦਾ ਮਨ ਤੇ ਡਰ। ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ। ਉਹ ਮਿਲਿਆ ਕੀ ਮਿਲਿਆ, ਉਹ ਮਿਲਿਆ ਕੀ ਮਿਲਿਆ, ਜੋ ਮਿਲਦਾ ਮੁੱਦਤਾਂ ਬਾਅਦ। ਉਹ ਮਿਲਿਆ ਕੀ ਮਿਲਿਆ, ਜੋ ਮਿਲਦਾ ਮੁੱਦਤਾਂ ਬਾਅਦ। ਕਦੇ ਕਦੇ ਬਿਨ ਮੰਗਿਆਂ ਮਿਲੇ, ਕਦੇ ਅਧੂਰੀ ਰਹਿ ਜਾਂਦੀ ਆਸ। ਇੱਛਾਵਾਂ ਦੀ ਭਟਕਣ ਮੁੱਕੇ ਨਾ, ਇੱਛਾਵਾਂ ਦੀ ਭਟਕਣ ਮੁੱਕੇ ਨਾ, ਚਾਹੇ ਫਿਰਦਾ ਰਹਿ ਦਰ ਦਰ। ਕਈ ਅਹਿਸਾਸ ਜਿਉਂਦੇ ਰਹਿੰਦੇ, ਕਈ ਜਾਂਦੇ ਨੇ ਮਰ। ਜ਼ਖਮ ਕਈ ਤਾਂ ਅੱਲੇ ਰਹਿੰਦੇ, ਕਈ ਜਾਂਦੇ ਨੇ ਭਰ। ਸੁਪਨਾ ਜਦੋਂ ਕੋਈ ਮਰ ਜਾਵੇ, ਸੁਪਨਾ ਜਦੋਂ ਕੋਈ ਮਰ ਜਾਵੇ, ਹੰਝੂ ਪੀਣੇ ਪੈਂਦੇ। ਸੁਪਨਾ ਜਦੋਂ ਕੋਈ ਮਰ ਜਾਵੇ, ਹੰਝੂ ਪੀਣੇ ਨੇ ਪੈਂਦੇ। ਜਿਉਣ ਦੀ ਖਾਤਰ ਇੱਥੇ ਸਹਾਰੇ ਝੂਠ ਦੇ ਲੈਣੇ ਪੈਂਦੇ। ਜਿਉਣ ਦੀ ਖਾਤਰ ਇੱਥੇ ਸਹਾਰੇ ਝੂਠ ਦੇ ਲੈਣੇ ਪੈਂਦੇ। ਜਿਉਣਾ ਵੀ ਕੀ ਰਹਿ ਜਾਵੇ ਜਿਉਣਾ, ਜਿਉਣਾ ਵੀ ਕੀ ਰਹਿ ਜਾਵੇ ਜਿਉਣਾ, ਜ਼ਿੰਦਗੀ ਹੋ ਜਾਵੇ ਮੌਤ ਤੋਂ ਬਦਤਰ। ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ। ਰਿਸ਼ਤਿਆਂ ਵਿੱਚ ਅੱਜ ਕੱਲ੍ਹ, ਕਾਰਨ ਇਹੋ ਦੂਰੀ ਦਾ, ਰਿਸ਼ਤਿਆਂ ਵਿੱਚ ਅੱਜ ਕੱਲ੍ਹ ਕਾਰਨ ਇਹੋ ਦੂਰੀ ਦਾ। ਸ਼ਰਾਫਤ ਵਾਲਾ ਲਿਬਾਸ ਪਾਉਂਦੇ, ਦਿਲ ਵਿੱਚ ਨਾਗ ਮਗਰੂਰੀ। ਸ਼ਰਾਫਤ ਵਾਲਾ ਲਿਬਾਸ ਪਾਉਂਦੇ, ਦਿਲ ਵਿੱਚ ਨਾਗ ਮਗਰੂਰੀ ਦਾ। ਆ ਤੈਨੂੰ ਵਿਖਾਵਾਂ, ਹਾਲ ਇਹੋ ਹੈ ਘਰ ਘਰ। ਆ ਤੈਨੂੰ ਵਿਖਾਵਾਂ, ਹਾਲ ਇਹੋ ਹੈ ਘਰ ਘਰ। ਕੁੱਝ ਅਹਿਸਾਸ ਜਿਉਂਦੇ ਰਹਿੰਦੇ, ਕੁੱਝ ਜਾਂਦੇ ਨੇ ਮਰ। ਜ਼ਖਮ ਕਈ ਤਾਂ ਅੱਲੇ ਰਹਿੰਦੇ, ਕਈ ਜਾਂਦੇ ਨੇ ਭਰ। ਸਾਥੀਓ, ਇੱਕ ਇਹ ਮੇਰੀ ਛੋਟੀ ਜਿਹੀ ਕਵਿਤਾ ਸੀ, ਤੁਹਾਡੇ ਨਾਲ ਮੈਂ ਸਾਂਝੀ ਕੀਤੀ, ਬੜਾ ਹੀ ਚੰਗਾ ਲੱਗਦਾ। ਮਾਂ ਬੋਲੀ ਪੰਜਾਬੀ ਦੀ ਸੇਵਾ ਤੇ ਇਸ ਦੀ ਤਰੱਕੀ ਦੇ ਲਈ ਕੰਮ ਕਰਨਾ ਇੰਜ ਹੈ ਕਿ ਜਿਵੇਂ ਕੋਈ ਤੁਹਾਡੇ ਸਹਿਯੋਗ ਨਾਲ ਵਧੀਆ ਕਾਰਜ ਕਰ ਰਿਹਾ। ਤੇ ਸਾਥੀਓ, ਤੁਹਾਡਾ ਪਿਆਰ ਤੇ ਤੁਹਾਡਾ ਆਸ਼ੀਰਵਾਦ ਜ਼ਰੂਰ ਚਾਹੀਦਾ ਤੇ ਤੁਸੀਂ Vivek Sahitak Sansaar ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਤਾਂ ਜੋ ਕਿ ਇਹ ਰਚਨਾਵਾਂ ਜੋ ਪੰਜਾਬੀ ਦੀਆਂ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ। ਧੰਨਵਾਦ ਜੀ।